ਹਾਂਜੀ, welcome friends, ਕੀ ਹਾਲ ਚਾਲ ਨੇ? ਆ ਜਾਓ ਸਵੇਰੇ ਸਵੇਰੇ, ਨਾਲੇ ਕੰਮ ਕਾਰ ਕਰਾਂਗੇ, ਨਾਲੇ ਕਰਦੇ ਗੱਲਾਂ ਬਾਤਾਂ। ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ। ਕੌਣ ਕੌਣ ਜੁੜਦਾ ਲਾਈਵ ਦੇ ਵਿੱਚ, ਆ ਜਾਓ, ਫਟਾਫਟ ਕਰ ਦਿਓ ਲਾਈਵ ਨੂੰ ਸ਼ੇਅਰ। ਅੱਜ ਆਪਾਂ ਖੋਲ੍ਹਿਆ ਟੁੱਲੂ ਪੰਪ, ਹਨਾ। ਲਓ ਜੀ, ਇੱਕ ਸੱਜਣ ਆ ਗਿਆ। ਲਾਈਵ ਨੂੰ ਸ਼ੇਅਰ ਕਰੋ ਵੀਰਾ ਵੀਰ। Welcome ਮਿੱਤਰੋ, ਜਿਹੜਾ ਵੀ ਲਾਈਵ 'ਚ ਜੁੜ ਰਿਹਾ। ਲਓ ਜੀ, ਦੋ ਸੱਜਣ ਜੁੜ ਗਏ ਨੇ। ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਵਾਜ਼ ਆ ਰਹੀ ਹੈ, ਆਵਾਜ਼ ਸੁਣ ਰਹੇ ਹੋਗੇ ਕਿ ਨਹੀਂ। ਨਾਲੇ ਮੈਨੂੰ ਦੇਖਣ ਲੱਗ ਜੂ ਨਾ। ਕਰ ਦਿਓ ਲਾਈਵ ਨੂੰ ਸ਼ੇਅਰ। ਆ ਜਾਓ, ਆ ਜਾਓ, ਜੁੜੋ ਕਰੋ ਲਾਈਵ ਦੇ ਨਾਲ, ਕਰਾਂਗੇ ਗੱਲਾਂ ਬਾਤਾਂ ਤੁਹਾਡੇ ਨਾਲ। ਕਾਫੀ ਦਿਨ ਹੋ ਗਏ ਆਪਾਂ ਨਾ ਮਾਰਨਿੰਗ ਲਾਈਵ ਦੇ ਵਿੱਚ ਜੁੜੇ ਨਹੀਂ ਹੈਗੇ। ਸਮਾਂ ਲੱਗਦਾ ਨਹੀਂ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ। ਲਓ।
ਬੱਲੇ ਬਿੰਦਰ, ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ। ਲਓ ਜੀ, ਤਿੰਨ ਸੱਜਣ ਹੋ ਗਏ ਨੇ, ਇੱਕ ਇੱਧਰ ਮੇਰਾ ਸੱਜਣ ਵੀ ਆ ਗਿਆ ਹੈ।
ਦੁਕਾਨ ਖੁੱਲੀ ਦੇਖ ਕੇ ਆ ਗਏ।
ਹਾਂ, ਕੱਲ ਲਖਮੀਰ ਵਾਲੇ ਸੀ ਮੈਂ, ਦੁਕਾਨ ਤਾਂ ਕੱਲ ਵੀ ਖੁੱਲੀ ਸੀ, ਫਿਰ ਮੈਂ ਖੋਲ ਕੇ ਗਿਆ ਨਹੀਂ, ਮੈਂ ਐਤਵਾਰ ਦਾ ਦਿਨ ਹੈ।
ਹਾਂ, ਸ਼ਟਰ ਡਾਊਨ ਹੁੰਦਾ ਨਾ ਕਈ ਵਾਰੀ,
ਸ਼ਟਰ ਡਾਊਨ ਤਾਂ ਫਿਰ ਜਦੋਂ ਬਾਹਰ ਅੰਦਰ ਜਾਣਾ ਪੈਂਦਾ ਨਾ।
ਤਾਂ ਕਰਕੇ ਮੈਂ ਕਿਹਾ ਚਲੋ। ਹੋਰ ਪਰਿਵਾਰ ਠੀਕ ਹੈ ਜੀ?
ਕਿਰਪਾ ਵੀਰੇ, ਤੁਸੀਂ ਦੱਸੋ ਕਿੱਧਰੋਂ ਆ ਰਹੇ ਹੋ?
ਬਸ ਠੀਕ ਹੈ। ਬਸ ਤੁਹਾਨੂੰ ਮਿਲਣ ਆ ਰਹੇ ਤੇ ਮੈਂ ਕਿਹਾ ਦੁਕਾਨ ਖੁੱਲੀ ਦੇਖ ਕੇ ਫਿਰ।
ਆਏ ਹਾਏ, ਧੰਨ ਭਾਗ ਸਾਡੇ, ਸਾਨੂੰ ਤਾਂ ਕੋਈ ਮਿਲਣ ਆਉਂਦੀ ਨਹੀਂ ਹੈਗਾ ਤੇਰੇ ਤੋਂ ਬਗੈਰਾ।
ਹੈਂ, ਹੋਰ ਖਾਲਸਾ ਜੀ ਕਿਵੇਂ ਨੇ?
ਹਾਂ, ਠੀਕ ਆ ਹੁਣ।
ਠੀਕ ਹੈ, ਚਲੋ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ।
ਜਾ ਕੇ ਅਸੀਂ ਕੱਲ ਪਰਸੋਂ ਸੀ ਕਿਸੇ ਪਾਸੇ।
ਉਹ ਕੋਈ ਗ੍ਰਹਿ ਹੁੰਦਾ ਪਰਮਾਤਮਾ ਦਾ, ਜਿੰਨਾ ਕੁ ਦਿੱਤਾ ਹੁੰਦਾ ਕਸ਼ਟ, ਕਸ਼ਟ ਦੇਣ ਵਾਲਾ ਵੀ ਉਹੀ ਹੈ, ਸੁੱਖ ਦੇਣ ਵਾਲਾ ਵੀ ਉਹੀ ਹੈ।
ਵੀਰੇ। ਹਾਂ ਹਾਂ, ਜਿਹੜੀ ਗੱਲ ਹੈ। ਬਿਲਕੁਲ ਬਿਲਕੁਲ, ਆਪਾਂ ਉਹੀ ਪਿੱਟੀ ਜਾਂਦੇ ਹੁੰਦੇ ਹਾਂ ਨਾ।
ਹੋਰ ਮੈਨੂੰ ਕਈ ਦਿਨ ਹੋ ਗਏ, ਮੇਰੀ ਢੂਈ 'ਚ ਅੱਧੀ ਕੁ ਢੂਈ ਦੀ ਇੱਧਰ ਇੱਧਰ ਵੀ ਦਰਦ ਹੈ। ਮੈਂ ਕਿਹਾ ਚਲੋ ਜਿੰਨੀ ਦੇਰ ਦਾ ਲਿਖਿਆ ਤਾਂ ਚਾਹੇ ਦਵਾਈ ਖਾਓ ਕੁਛ ਖਾਓ, ਉਹਨਾਂ ਤਾਂ ਉਹਨੇ ਦੇਣਾ ਹੀ ਦੇਣਾ ਹੈ।
ਹਾਂ,
ਦਵਾਈ ਮੈਂ ਲਈ ਨਹੀਂ।
ਇਹ 2-3 ਮਹੀਨੇ ਛੱਡ ਕੇ ਅੱਧੇ ਚੱਲ ਗਏ ਕਿਤੇ, ਆਵਣ ਸਾਰ ਚਲਾਇਆ ਤਾਂ ਪਟਾਖਾ ਮਾਰਿਆ ਨੇ, ਸਿੱਲ ਐ ਚੜ੍ਹਦੀ ਹੁੰਦੀ ਹੈ, ਮਤਲਬ ਖੜੇ ਨੂੰ।
ਹੂੰ
ਸਿਆਲ ਲੰਘਿਆ ਉੱਤੇ ਦੀ ਹਨਾ, 2 ਮਹੀਨੇ 3 ਮਹੀਨੇ ਲੰਘ ਗਏ।
ਹੂੰ। ਜੇ ਉਹ ਚੜਦੀ ਰਹੀ ਸੁੱਕ ਜੇ।
ਹਾਂ, ਚੱਲਦੀ ਰਹੇ, ਨਾਲ ਨਾਲ ਹੀਟ ਹੁੰਦੀ ਹੈ ਨਾ ਰੋਜ਼, ਮੋਇਸਚਰ ਫੜ ਲੈਣਾ ਆਪਦੇ ਆਪ।
ਹਾਂ ਹਾਂ, ਸੁੱਕ ਜੇ।
ਇਹ ਚੀਜ਼ਾਂ ਦੇ ਵਿੱਚ ਦਿੱਕਤ ਆਉਂਦੀ ਹੁੰਦੀ ਹੈ। ਆਪਾਂ ਕਹਿੰਦੇ ਚੰਗਾ ਭਲਾ ਸੀ ਨਾ, ਇਹ ਦਿੱਕਤਾਂ ਹੁੰਦੀਆਂ ਨੇ, ਫਿਰ ਪਰਫੈਕਟ ਹੁੰਦੀ ਹੈ
ਹੂੰ। ਉਹ ਫਿਰ ਉਹ ਲੱਗੇ ਤਾਂ ਫਿਰ ਕੋਈ ਹਿਸਾਬ ਨਹੀਂ ਚੱਲਦੇ, ਉਹ ਲਾਉਂਦੇ ਘੱਟ ਤਾਂ ਮਹਿੰਗੀ ਹੋਊਗੀ ਨਾ।
ਬਸ ਹੈ। ਨੋ ਨੋ, ਪਤਾ ਕੀ ਹੈ, ਹੁਣ ਮਾਰਕੀਟ 'ਚ ਅਗਲਾ ਕਹਿੰਦਾ ਮੈਂ ਤਾਂ 450 ਚ ਪੰਪ ਬੰਨ ਕੇ ਦੇ ਦਿੰਦਾ, ਉਹ ਲਾਉਂਦਾ ਕੀ ਹੋਊ?
ਹਾਂ,
ਤੁਸੀਂ ਦੱਸੋ, ਤੁਸੀਂ ਅੰਦਾਜ਼ਾ ਲਾਓ
ਮਿਹਨਤ ਜ਼ਿਆਦਾ ਬਰੀਕੀ ਕੰਮ ਹੈ, ਮਿਹਨਤ ਜ਼ਿਆਦਾ ਬਰੀਕੀ ਕੰਮ ਹੁੰਦਾ ਹੈ।
ਹੈ। ਹਾਂ, ਇਹ ਟਾਈਮ ਵੱਡੀ ਮੋਟਰ ਜਿੰਨਾ ਖਾ ਜਾਂਦਾ ਹੈ।
ਹਾਂ।
ਇਹ ਵੀ ਹੈ ਨਾ, ਕਿਸੇ ਨੂੰ ਕੀ ਦੋਸ਼ ਹੈ? ਤੇ ਹੁਣ ਕੰਪੀਟੀਸ਼ਨ ਦਾ ਯੁੱਗ ਹੋ ਰਿਹਾ, ਤਾਂ ਹੁਣ ਐ ਨਹੀਂ ਦੇਖਦਾ ਬੰਦਾ, ਹੁਣ ਅਗਲਾ ਵੀ ਕਹਿੰਦਾ ਯਾਰ ਨਹੀਂ ਯਾਰ, ਇੰਨਾ ਨਹੀਂ ਫਰਕ ਹੁੰਦਾ ਹੁੰਦਾ।
ਮੈਂ ਪੁਰਾਣਾ ਪੰਪ ਲਾਇਆ।
ਚਾਹ ਮੰਗਾਵਾਂ?
ਹਾਂ ਜੀ, ਕਿਰਪਾ ਕਰੋ।
ਕਿਉਂ, ਹੱਦ ਹੋ ਗਈ, ਸੁੱਕੀ ਕਿਰਪਾ।
ਹਾਂ, ਇੰਨੀ ਥੋੜੀ ਉਹੀ ਬਹੁਤ ਹੈ ਜੀ। ਤੇਲ ਮਲਦਾ ਜਾ ਕੇ ਢੂਈ ਦਾ, ਉਹ ਢੂਈ ਤੇ ਅੱਧੀ ਕੁ ਦਰਦ ਹੀ ਹੈ ਸਾਲੀ।
ਕੀ ਹੋ ਗਿਆ?
ਮੈਂ ਕਿਹਾ ਚੱਲ।
ਮੂਵ ਮੰਨ ਲਾ।
ਮੈਂ ਤੇਲ ਹੈਗਾ ਉਹ ਡਾਕਟਰ ਆਪ ਤੋਂ,
ਅੱਛਾ ਅੱਛਾ, ਵਧੀਆ ਹੁੰਦਾ ਉਹ।
ਪਤਾ ਨਹੀਂ ਵਧੀਆ, ਸਮੈਲ ਇੰਨੀ ਤੇਜ਼ ਹੁੰਦੀ ਹੈ ਇਹ ਤਾਂ ਰੱਬ ਹੀ ਜਾਣੇ ਹੈ।
ਸਮੈਲ ਹੀ ਹੋਵੇ ਕਿਤੇ ਇਕੱਲੀ। ਮੈਂ ਤਾਂ ਕੰਮ ਦੀ ਗੱਲ ਕਰਾਂ ਵੀ ਕੰਮ ਵਧੀਆ ਕਰਦਾ ਹੈ।
ਹਾਂ, ਕਰਦਾ ਤਾਂ ਹੈ, ਇੱਕ ਵਾਰੀ ਜੇ ਲਾਏ ਸੀ। ਸਮੈਲ ਹੀ ਸਮੈਲ ਹੈ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਿਆ ਕੰਮ ਇਹਨੇ ਕਰਿਆ ਇੱਥੇ ਨੇ।
ਮੈਂ ਉਹੀ ਤਾਂ ਕਹਿੰਦਾ ਫਿਰ ਜਦ
ਆਰਾਮ ਕਰਨ ਵਾਲਾ ਮੈਂ ਢੂਈ ਤੇ ਠੀਕ ਹੋ ਜਾਂਦੀ ਹੈ।
ਹਾਂ ਨਾ, ਫਿਰ ਤੇਰੀ ਢੂਹੀ ਆਰਾਮ ਹੋਈ ਨਹੀਂ।
ਰਾਤ ਨੂੰ ਤਾਂ ਆਰਾਮ ਹੀ ਮਿਲਦਾ ਨਾ, ਆਰਾਮ ਨਾ ਵੀ।
ਰਾਤ ਨੂੰ ਤਾਂ ਰੈਸਟ ਕਰਕੇ ਵੀ ਸੈੱਟ ਹੋ ਜਾਂਦਾ ਹੈ।
ਹਾਂ, ਉਹੀ ਹੈ ਨਾ ਵੀ ਕੋਈ ਪਤਾ ਨਹੀਂ ਲੱਗਣਾ ਵੀ ਰੈਸਟ ਨਾਲ ਠੀਕ।
ਵੀ ਉਹ ਪੱਕੀ ਗੱਲ ਹੈ। ਹੁਣ ਜਿਵੇਂ ਕਈ ਵਾਰੀ ਬੰਦਾ ਥੌਲੇ ਪਾਉਂਦਾ ਫਿਰ ਇਹਨਾਂ ਨਾਲੇ ਦਵਾਈਆਂ ਲਈ ਫਿਰਦਾ, ਉਹਨੂੰ ਇਹ ਨਹੀਂ ਪਤਾ ਲੱਗਦਾ ਮੈਂ ਠੀਕ ਕਾਹਦੇ ਨਾਲ ਹੋਇਆ, ਹਨਾ?
ਵੀ ਥੋੜਾ ਉਹੀ ਤਾਂ ਗੱਲ ਹੈ ਵੀ ਹੁਣ ਪਤਾ ਤਾਂ ਲੱਗਦਾ ਹੀ ਨਹੀਂ ਨਾ ਥੋੜੇ ਨਾਲ ਠੀਕ ਹੋਇਆ ਹੁਣ।
ਕਲੀਅਰ ਤਾਂ ਹੋਣਾ ਚਾਹੀਦਾ ਵੀ ਮੈਂ ਠੀਕ ਕਾਹਦੇ ਨਾਲ ਹੋਇਆ।
ਹਾਂ, ਥੋੜੇ ਵਾਲੇ ਕਹੀ ਦਿੰਦੇ ਦਵਾਈ ਵੀ ਨਾ ਛੱਡੀ, ਦਵਾਈ ਵੀ ਲਈ, ਦਵਾਈ ਆਪਣਾ ਕੰਮ ਕਰੂ।
ਹਾਂ, ਦਵਾਈ ਆਪਣਾ ਕੰਮ ਕਰੂ ਥੋੜਾ, ਉਹ ਇਹ ਦੋਨੇ ਪਾਸੇ ਮਾਰ ਜਾਂਦੇ ਨੇ ਅਗਲੇ ਨੂੰ।
ਹਾਂ ਹਾਂ, ਵੀ ਦਵਾਈ ਆਪਣਾ ਕੰਮ ਕਰੂ, ਥੋੜਾ ਆਪਣਾ ਕੰਮ।
ਹਾਂ, ਜਾਂ ਤਾਂ ਚੈਲੰਜ ਕਰੇ ਵੀ ਤੂੰ ਦਵਾਈ ਨਾ ਲੈ,
ਬਸ ਉਲਝ ਗਿਆ ਬੰਦਾ ਤਾਂ ਉਲਝ ਗਿਆ ਨਾ।
ਬੰਦਾ ਦੁਖੀ ਫਸਦਾ।
ਹਾਂ, ਜੇ
ਹੁਣ ਇੱਕ ਤੇਰੀ ਗੱਲ ਕਰਦੇ ਵੀ ਤੈਨੂੰ ਤਕਲੀਫ ਹੈ, ਤੂੰ ਕਿੱਥੇ ਫਿਰਿਆ, ਕੀ ਕੀ ਪਾਪੜ ਵੇਲੇ ਵੀ ਮੇਰਾ ਕੋਈ ਮਸਲਾ ਹੱਲ ਹੋਏ, ਮੇਰੀ ਤਕਲੀਫ ਘਟ ਜੇ। ਤੈਨੂੰ ਹੁੰਦਾ ਨਹੀਂ? ਹਰ ਬੰਦੇ ਨੂੰ ਹੁੰਦਾ, ਜਿਹਨੂੰ ਹੁੰਦਾ। ਬਾਕੀ ਦੂਜਿਆਂ ਨੂੰ ਤਾਂ ਗੱਲਾਂ ਹੁੰਦੀਆਂ ਨੇ, ਮੇਰੇ ਵਰਗਾ ਕੋਈ ਵੀ ਹੈ, ਤੇ ਜਿਹਨੂੰ ਮਤਲਬ ਤਕਲੀਫ ਹੁੰਦੀ ਹੈ ਉਹ ਬੰਦਾ।
ਇਹ ਕੋ ਖੰਨੇ ਕੋਲੇ ਰੇਕੀ ਕਰਦਾ, ਬਹੁਤ ਜ਼ਿਆਦਾ ਕੱਟ ਹੁੰਦਾ ਉਹਦੇ ਕੋਲੇ।
ਅੱਛਾ।
ਉਹ ਕਹਿੰਦਾ ਦਰਦ ਨਾਲ ਦੇ ਨਾਲ ਹਟਾ ਦਿੰਦਾ, ਦੂਸਰੇ ਦੀ ਤਾਕਤ ਦੂਜੇ ਪਾ ਦਿੰਦਾ।
ਅੱਛਾ,
ਮੈਂ ਇਹ ਤਾਂ ਸਭ ਪਤਾ ਹੀ ਨਹੀਂ, ਉਹਦੀ ਉਹੀ ਜਾਣੇ ਹੈ।
ਬਕਵਾਸ ਹੈ। ਬਿਲਕੁਲ ਸਹੀ ਗੱਲ ਹੈ।
ਜਿੱਥੇ ਕਹਿੰਦਾ ਦਰਦ ਉੱਥੇ ਹੱਥ ਰੱਖ ਲਓ ਹੈ।
ਆਹੀ ਠੀਕ ਹੋ ਜਾਊਗਾ।
ਹੋਰ ਸਮਝ ਨਹੀਂ ਆਉਂਦਾ ਫਿਰ ਐਡੇ ਐਡੇ ਡਿਗਰੀ ਵਾਲੇ ਨੂੰ ਕੌਣ ਪੁੱਛੂਗਾ।
ਵੀਰੇ, ਸਾਡਾ ਮੁਲਕ ਫੇਲ ਹੀ ਨਹੀਂ ਹੋਇਆ ਮੈਨੂੰ ਲੱਗਦਾ। ਸਾਡਾ ਜਿਹੜਾ ਮੁਲਕ ਹੈ ਬਰਬਾਦ ਹੀ ਹੋਇਆ।
ਨਹੀਂ, ਇੱਕ ਬੰਦਾ ਤਾਂ ਹੈਗਾ ਜੀ ਜ਼ਲੂਰ ਪਿੰਡ ਦਾ, ਉਹਦਾ ਨਾਂ ਨਹੀਂ ਪਤਾ ਮੈਨੂੰ ਸਾਡੇ।
ਓਕੇ।
ਉਹ ਬੰਦਾ ਦੇਖਦਾ, ਦੇਖ ਕੇ ਦੱਸਦਾ ਤੇਰੇ ਇੱਥੇ ਦਰਦ ਹੈ। ਧਰਨਾ ਧਰਨ ਹੱਥ ਲੈ ਕੇ ਦੱਸਦਾ, ਐਂ ਕਹਿੰਦਾ ਹੱਥ ਕਰ ਦੇ।
ਅੱਛਾ, ਉਹ ਅਗਲੇ ਦੀ ਤਜਰਬਾ ਹੋਊਗੀ।
ਮੈਂ ਮਿਲਿਆ ਉਹਦੇ ਉਹਨੂੰ, ਕਹਿੰਦਾ ਕੁਛ ਦੱਸਣ ਦੀ ਲੋੜ ਨਹੀਂ ਹੈ, ਸਿੱਧਾ ਖੜਾ ਹੋ ਜਾ ਜਮਾ।
ਓਕੇ।
ਐ ਹੱਥ ਕਰ ਕਹਿੰਦਾ ਦੋਨੇ ਮੇਰੇ ਸਾਹਮਣੇ ਤੇ ਐ ਹੱਥ ਕਰਾ ਲੈ, ਮੇਰੇ ਹੱਥਾਂ ਤੇ ਮਾਰੀ ਨਿਗਾਹ, ਕਹਿੰਦਾ ਧਰਨ ਹੈਗੀ ਹੈ।
ਹੂੰ। ਉਹ ਆਹੋ, ਕੋਈ ਐਕਟੀਵਿਟੀ ਹੁੰਦੀ ਹੋਊਗੀ ਇਹੀ ਜਿਹਦੇ ਨਾਲ ਪਤਾ ਲੱਗਦਾ।
ਧਰਨ ਕੱਢਤੀ। ਹਾਂ, ਕਹਿੰਦਾ ਧਰਨ ਹੈਗੀ ਹੈ, ਚਲੋ ਧਰਨ ਕੱਢਤੀ ਹੈਗੀ ਸੀ।
ਹੂੰ।
ਮਹੀਨੇ 20 ਦਿਨਾਂ ਬਾਅਦ ਮੇਰੀ ਢੂਹੀ 'ਚ ਦਰਦ ਹੋਇਆ ਬਹੁਤ ਜ਼ਿਆਦਾ। ਮੈਂ ਕਿਹਾ ਮੇਰਾ ਸਾਹ ਇਹ ਚੱਕਰ ਵੀ ਜਿਵੇਂ
ਹੂੰ।
ਵੀ ਜ਼ਿਆਦਾ ਹੀ ਮਨ ਕਾ ਹਿੱਲਾ। ਮੈਂ ਗਿਆ ਉਹਦੇ ਕੋਲੇ।
ਡਿੰਪਲਪ੍ਰੀਤ ਕੌਰ, ਹੈਲੋ ਡਿੰਪਲਪ੍ਰੀਤ, ਕੀ ਹਾਲ ਹੈ? ਘਰੇ ਠੀਕ ਆ ਸਾਰੇ? Good morning. ਤੁਸੀਂ ਚਲੋ ਚਲੋ, ਮੈਂ ਤੁਹਾਡੀ ਗੱਲ ਵੀ ਸੁਣ ਰਿਹਾ।
ਕੋਈ ਨਹੀਂ, ਉੱਧਰ ਵੀ ਜ਼ਰੂਰੀ ਹੈ।
ਉਹਦਾ ਅੱਖ ਨਾਲ ਹੀ ਦਿਖ ਜਾਂਦਾ ਇੱਧਰੋਂ।
ਚੱਲ, ਕਹਿੰਦਾ ਅੱਜ ਕਿਵੇਂ ਆਉਣਾ ਹੋਇਆ? ਮੈਂ ਮੈਂ ਕਿਹਾ ਮੈਂ ਤਾਂ ਹੁਣ ਕੋਈ ਦੱਸਦਾ ਨਹੀਂ, ਆਪ ਹੀ ਦੱਸ
ਵਧੀਆ ਵਧੀਆ ਚਾਹੀਦਾ।
ਕਿਵੇਂ ਆਣਾ ਹੋਇਆ।
ਹੂੰ।
ਮੈਂ ਕਿਹਾ ਮੈਂ ਤਾਂ ਕੋਈ ਦੱਸਦਾ ਨਹੀਂ, ਆਪ ਹੀ ਦੱਸ। ਕਹਿੰਦਾ ਚੰਗਾ ਇਹ ਕਰ ਫਿਰ ਸਿੱਧਾ ਖੜਾ ਹੋ ਜਾ, ਹੱਥ ਕਰੇ, ਕਹਿੰਦਾ ਧਰਮ ਤਾਂ ਤੇਰੇ ਹੈ ਨਹੀਂ।
ਹੂੰ।
ਕਹਿੰਦਾ ਇਹ ਕਰ ਪਿੱਛੋਂ ਕਮੀਜ਼ ਚੱਕ ਲੈ। ਮੈਂ ਇਹ ਚੱਕ ਲਿਆ ਜੀ। ਉਹਨੇ ਐ ਹੱਥ ਰੱਖਤਾ, ਕਹਿੰਦਾ ਇੱਥੇ ਦਰਦ ਹੈ ਤੇਰੇ।
ਹੂੰ।
ਉਹਨੇ ਮਾੜਾ ਜਿਹਾ ਦੱਬਿਆ, ਕਹਿੰਦਾ ਹੈਗਾ ਦਰਦ? ਮੈਂ ਹੈਗਾ।
ਤਜਰਬਾ।
ਉਹ ਹੁੰਦਾ ਐਕਸਪਰਟ ਤਜਰਬਾ।
ਹੂੰ, ਸਹੀ ਗੱਲ ਹੈ, ਤਜਰਬਾ।
ਹੁਣ ਆਪਾਂ ਪਹਿਲਾਂ ਹੀ ਦੱਸੀਏ ਵੀ ਮੇਰੀ ਢੂਈ ਦੁਖਦੀ ਹੈ, ਧਰਮ ਵੇਚੀਏ, ਫਿਰ ਕੀ ਫਾਇਦਾ, ਦੱਸ ਤਾਂ ਆਪਾਂ ਨੇ ਦਿੱਤਾ। ਹੁਣ ਅੱਜ ਕੱਲ੍ਹ ਦੇ ਡਾਕਟਰ ਪੁੱਛਦੇ ਨੇ, ਹਾਂ ਵੀ ਬੁਖਾਰ ਹੈ, ਖਾਂਸੀ ਹੈ, ਹੈਂ?
ਹਾਂ, ਸਹੀ ਗੱਲ ਆ।
ਜੇ ਬੋਲ ਕੇ ਦੱਸਿਆ ਜਾਂਦਾ ਤਾਂ ਹਾਂ ਜੀ ਹਾਂ ਜੀ ਕਰੀ, ਨਹੀਂ ਬੋਲਿਆ ਜਾਂਦਾ ਤਾਂ ਸਿਰ ਮਾਰੀ ਜਾਂਦਾ ਡਾਕਟਰ ਮੂਹਰੇ, ਹੈਂ?
ਸਹੀ ਗੱਲ ਆ।
ਜ਼ੁਕਾਮ ਵੀ ਹੈ, ਹਾਂ ਜੀ ਹਾਂ ਜੀ ਹਾਂ। ਉਹ ਪੁੱਛਦਾ ਤੈਨੂੰ ਸਾਰੇ ਹੀ ਪਹਿਲਾਂ ਨੇ, ਫਿਰ ਤੂੰ ਕਾਹਦਾ ਡਾਕਟਰ ਹੋਇਆ,
ਢੱਠੇ ਖੂਹ ਵਾਲਾ।
ਹੈਂ?
ਉਹ ਢੱਠੇ ਖੂਹ ਵਾਲਾ ਡਾਕਟਰ ਹੋਇਆ ਬਾਈ।
ਤਾਂ ਅੱਜ ਕੱਲ੍ਹ ਉਹ ਡਾਕਟਰ ਨੇ ਡਿਗਰੀ ਵਾਲੇ
ਉਹ ਵੈਦਗੀ ਹੁੰਦੀ ਹੈ ਜਿਹੜੀ ਹੱਥ ਨਬਜ ਦੇਖ ਕੇ, ਹੱਥ ਦੇਖ ਕੇ।
ਨਾ। ਮੇਰਾ ਇੱਕ ਯਾਰ ਦੋਸਤ ਸੀ, ਮੈਂ ਪੜ੍ਹਿਆ ਕਰਦਾ ਲਖਮੀਰ ਵਾਲੇ ਤੋਂ ਸੀ ਮੁੰਡਾ ਜ਼ਿਮੀਂਦਾਰਾਂ ਦਾ, ਡਾਕਟਰ ਕਸ਼ਮੀਰੀ ਦੇ ਰਿਹਾ ਉਹ ਬਹੁਤ ਦੇਰ।
ਉਹਦੀ ਅਲੱਗ ਪੜ੍ਹਾਈ ਹੈ। ਹੂੰ। ਓਕੇ।
ਉਹਦੇ ਨਾਲ ਮੈਂ ਸਕੂਲ ਟਾਈਮ ਦਾ ਹੀ ਬੈਠਣਾ ਉੱਠਣਾ ਸੀ ਮੇਰਾ।
ਹੂੰ।
ਤਾਂ
ਹਾਂਜੀ, ਲਾਈਵ ਨੂੰ ਸ਼ੇਅਰ ਕਰ ਦਿਓ। ਹਾਂਜੀ, ਤੁਸੀਂ ਆਪਣੀ ਰਾਮ ਕਹਾਣੀ ਚੱਲੀ ਚੱਲੋ।
ਤਾਂ ਤਾਂ ਜੀ ਮੇਰੇ ਨਾਨਾ ਜੀ ਬਿਮਾਰ ਹੋ ਗਏ।
ਓਕੇ।
ਮੈਂ ਸ਼ਿਮਲੇ ਗਿਆ ਹੈ ਕਿ ਮੇਰੇ ਘਰੋਂ ਸੁਨੇਹਾ ਲੱਗਿਆ, ਚਿੱਠੀਆਂ ਪੱਤਰ ਹੁੰਦੇ ਸੀ, ਕਹਿੰਦਾ ਨਾਨਾ ਜੀ ਬਿਮਾਰ ਹੈ ਬਹੁਤ ਜ਼ਿਆਦਾ, ਵੀ ਹਰਿਆਣੇ 'ਚ ਰੋਹਤਕ ਦਿਖਾ ਲਿਆ, ਪੀਜੀਆਈ 'ਚ, ਹੋਰ ਕਈ ਕਈ ਜਗ੍ਹਾ ਦਿਖਾ ਲਿਆ, ਸਰਕਾਰੀ 'ਚ ਵੀ, ਪ੍ਰਾਈਵੇਟ 'ਚ ਵੀ, ਉਹ ਠੀਕ ਨਹੀਂ ਹੋ ਰਿਹਾ ਜੀ, ਬਸ ਐਂਡ ਆਉਣ ਵਾਲਾ ਹੀ ਹੋਇਆ ਪਿਆ।
ਹੂੰ। ਹਾਂ। ਓਕੇ। ਹਾਂ। ਬਿਲਕੁਲ ਵੀ ਠੀਕ ਨਹੀਂ ਹੋਇਆ। ਹੂੰ। ਹੂੰ।
ਮੈਂ ਪਰ ਮੈਂ ਜੀ ਉੱਥੋਂ ਚੱਲਿਆ, ਸੁਨਾਮ ਆਇਆ।
ਹੂੰ।
ਸੁਨਾਮ ਆ ਕੇ ਮੈਂ ਤੇ ਮੇਰੀ ਮਾਂ ਫਿਰ ਹਰਿਆਣੇ 'ਚ ਗਏ ਜੀ।
ਹੂੰ।
ਹੌਲੀ ਹੌਲੀ ਨਾਨਾ ਜੀ ਨੂੰ ਲਿਆਏ ਜੀ ਫੜ ਕੇ ਦੋ ਬੰਦੇ ਅਸੀਂ ਉਹ, ਮੈਂ ਤੇ ਮੇਰੀ ਮਾਂ, ਇੱਕ ਮੇਰੇ ਮਾਮਾ ਜੀ।
ਹੂੰ। ਹੂੰ।
ਮਾਮਾ ਜੀ ਛੱਡ ਕੇ ਕਹਿੰਦਾ ਹੁਣ ਤੂੰ ਜਾ, ਤੂੰ ਕੰਮ ਕਾਰ ਕਰ, ਹੁਣ ਮਹਾ ਨਾਨਾ ਜੀ ਨੂੰ ਅਸੀਂ ਸਾਂਭਾਂਗੇ।
ਹੂੰ। ਓਕੇ।
ਘਰੇ ਲਿਆਂਦਾ ਜੀ। ਮੈਂ ਮੇਰੇ ਯਾਰ ਦੋਸਤ ਨੂੰ ਮਿਲਿਆ, ਯਾਰ ਦੋਸਤ ਨੂੰ ਮਿਲਿਆ ਮੈਂ ਕਰਕੇ ਨਾਨਾ ਜੀ ਆਏ।
ਉਹ ਕੈਂਚੀ ਦੇ। ਹੂੰ।
ਮਹਾ ਕਈ ਮਹੀਨੇ ਹੋ ਗਏ ਨੂੰ ਪਏ ਨੂੰ, 3-4 ਮਹੀਨੇ ਹੋ ਗਏ ਮੰਜੇ 'ਤੇ। ਕਹਿੰਦਾ ਹੁਣ ਕਿੱਥੇ ਆ? ਮੈਂ ਹੁਣ ਆਪਾਂ ਨੇ ਸੁਨਾਮ ਲਿਆਂਦਾ।
ਹੂੰ।
ਮੇਰੇ ਘਰੇ ਪੁਰਾਣਾ ਇੱਕ ਕੱਚਾ ਘਰ ਹੋਇਆ ਕਰਦਾ ਸੀ ਬਗੈਰ ਲੱਕੜ ਦੇ। ਕਹਿੰਦਾ ਅੱਛਾ ਫੇਰ?
ਹੂੰ।
ਕਹਿੰਦਾ ਕੋਈ ਟੈਸਟ ਰਿਪੋਰਟਾਂ ਮਾ ਸਾਰਾ ਕੁਝ ਹੀ ਚੱਕ ਲਿਆ, ਜਿੰਨੇ ਮਹੀਨੇ ਤੋਂ ਦਵਾਈ ਸ਼ੁਰੂ ਕਰ ਰਹੇ ਹਾਂ, ਝੋਲਾ ਭਰ ਰੱਖਿਆ ਰਿਪੋਰਟਾਂ ਦਾ ਵੀ, ਦਵਾਈਆਂ ਦਾ ਵੀ, ਸਾਰੀ ਜਿਹੜੀ ਜਿਹੜੀ ਲਿਖੀਆਂ।
ਹੂੰ। ਸਹੀ ਗੱਲ ਆ। ਹੂੰ।
ਤਾਂ ਉਹਨੇ ਕੁਝ ਨਹੀਂ ਕਰਿਆ ਜੀ। ਕਹਿੰਦਾ ਨਾ ਮੈਂ ਦਵਾਈ ਦੇਖਾਂ ਨਾ ਰਿਪੋਰਟਾਂ ਦੇਖਾਂ, ਬਸ ਕਹਿੰਦਾ ਮੰਜੇ ਤੇ ਫੜ ਕੇ ਬਹਿ ਜਾ ਉਹਨੂੰ। ਉਹ ਦੇਖ ਲੈ ਹੁਣ ਮੇਰਾ ਸਕੂਟਰ ਕਿੰਨੀ ਦੂਰ ਖੜਾ, ਉਹ ਬੰਦਾ ਇੰਨੀ ਦੂਰ ਖੜਾ ਹੈ।
ਅੱਛਾ। ਹੂੰ।
ਤੇ ਮੈਂ ਤੂੰ ਬੈਠਾ ਇੰਨੀ ਦੂਰ, ਮੇਰੇ ਨਾਨਾ ਜੀ ਨੇ।
ਹੂੰ।
ਕਹਿੰਦਾ ਕਾਪੀ ਪੈਨ ਦੇ ਦੇ, ਜੇ ਬੋਲਿਆ ਜਾਊ ਠੀਕ ਹੈ, ਨਹੀਂ ਗਰਦਨ ਤਾਂ ਹਿਲਾ ਦੂਗਾ ਉਹ ਵੀ ਠੀਕ ਹੈ, ਨਹੀਂ ਤੁਸੀਂ ਹੱਥ ਖੜਾ ਕਰ ਦਿਓ, ਕੋਈ ਨਾ ਕੋਈ ਇਸ਼ਾਰਾ ਦੇ ਦਿਓ। ਕਹਿੰਦਾ ਜੀਭ ਕੱਢ ਵੱਧ ਤੋਂ ਵੱਧ। ਮੈਂ ਦੱਬ ਕੇ ਉੱਚੀ ਬੋਲਿਆ, ਬੁੜਾ ਸਰੀਰ ਤੇ ਮੈਂ ਨਾਨਾ ਜੀ ਜੀਭ ਕੱਢੋ।
ਹੂੰ।
ਹੈ ਜੀਭ ਕੱਢੀ, ਕਹਿੰਦਾ ਹੋਰ ਥੋੜੀ ਕੱਢ, ਹੋਰ ਥੋੜੀ ਕੱਢ, ਜੀਭ ਕੱਢ।
ਹੂੰ। ਹੂੰ।
ਕਹਿੰਦਾ ਠੀਕ ਹੈ।
ਓਕੇ।
ਕਹਿੰਦਾ ਬਸ 2-4 ਸਕਿੰਟ ਹੀ ਜੀਭ ਬਾਹਰ ਰੱਖ।
ਹੂੰ।
ਰੱਖ ਲਈ, ਕਹਿੰਦਾ ਬਸ ਹੈ।
ਹੂੰ।
ਫਿਰ ਕਹਿੰਦਾ ਹੁਣ ਮੂੰਹ ਪੂਰਾ ਖੋਲ ਵੱਧ ਤੋਂ ਵੱਧ, ਜੀਭ ਤੋਂ ਬਾਅਦ।
ਓਕੇ।
ਮੂੰਹ ਖੁਲਾਇਆ, ਕਹਿੰਦਾ ਇਹ ਵੀ 2-4 ਸਕਿੰਟ ਰੱਖ, ਚਲੋ।
ਹਾਂ।
ਅੱਖਾਂ।